ਵੀ ਆਹ ਅਰਬੀ ਦੀ ਸਬਜ਼ੀ ਦਾ ਆਹ ਹੋਈ ਆ ਪੰਗਾ, ਜਿਹੜੀ ਥੱਲੇ ਲੱਗ ਜਾਂਦੀ। ਜੇ ਪਾਣੀ ਪਾ ਦੋ ਤੇ ਇਹਨੇ ਗਿੱਜ ਗਿੱਜੀ ਹੋ ਜਾਣਾ ਹੁੰਦਾ ਵਾ।
ਬਲਜੀਤ।
ਹਾਂਜੀ ਮੰਮੀ।
ਬਣਾ ਲਈ ਰੋਟੀ?
ਹਾਂਜੀ ਮੰਮੀ।
ਹੋਰ ਨਿਬੜ ਗਿਆ ਕੰਮ?
ਕੰਮ ਨਿਬੜ ਗਿਆ, ਬਸ ਭਾਂਡੇ ਰਹਿ ਗਏ ਮਾਂਜਣ ਵਾਲੇ।
ਰਘਬੀਰ ਆਇਆ ਨਹੀਂ ਅਜੇ?
ਆਇਆ ਨਹੀਂ ਹਜੇ, ਉਹ ਤੇ ਹੁਣ ਬੰਬੀ ਤੇ ਆ।
ਦੱਸ, ਉਹ ਨਿੱਕਾ ਵੇਲਾ ਫੇਰ ਸੁੱਤਾ ਆਈ ਅਜੇ। ਦੱਸ, ਉਹਨੇ ਆਣ ਕੇ ਫੇਰ ਬੋਲਣਾ ਈ ਓ, ਫੇਰ ਘਰ ਲੜਾਈ ਪੈਣੀ।
ਮੰਮੀ, ਸਾਡੇ ਘਰ ਤੇ ਹੁਣ ਰੋਜ਼ ਦਾ ਕੰਮ ਹੋ ਗਿਆ ਵਾ। ਕੋਈ ਗੱਲ ਨਹੀਂ, ਫਿਰ ਕੀ ਸੁੱਤਾ ਤੇ ਮੁੰਡੇ ਅੱਜ ਕੱਲ੍ਹ ਦੇ।
ਸੁੱਤਾ ਪਰ ਤੈਨੂੰ ਵੱਡੇ ਦਾ ਨਹੀਂ ਨਾ ਪਤਾ, ਤੈਨੂੰ ਰਘਬੀਰ ਦਾ ਨਹੀਂ ਪਤਾ।
ਪਤਾ ਤੇ ਹੈਗਾ ਵਾ ਮੰਮੀ, ਰੋਜ਼ ਦਾ ਰਘਬੀਰ ਦਾ ਕੰਮ ਵਾ।
ਆਹੋ। ਕੰਮ
ਫਿਰ ਕੀ ਸੁੱਤਾ ਤੇ ਸੁੱਤਾ ਰਹਿਣ ਦੋ, ਆਪੇ ਸਾਰੀ ਉਮਰ ਮੁੜ ਕੇ ਜ਼ਿੰਮੇਵਾਰੀਆਂ ਹੀ ਪੈਣੀਆਂ ਵਾ।
ਜ਼ਿੰਮੇਵਾਰੀਆਂ ਪੈਣੀਆਂ, ਪਰ ਹੁਣ ਤੋਂ ਥੋੜੀਆਂ ਬਹੁਤੀਆਂ ਸਾਂਭੂਗਾ ਤਾਂ ਤਾਂ ਹੀ ਆ। ਜੇ ਹੁਣ ਨਾ ਨੇ ਕੀਤਾ ਤਾਂ ਕਦੋਂ ਕਰਨਾ ਵਾ?
ਆਪੇ ਉਹ ਮੰਮੀ ਹਜੇ ਸਿੰਗਾਂ ਤੇ ਆ, ਜੋ ਸਿਰ ਤੇ ਪੈ ਗਈ ਨਾ ਆਪੇ ਸਾਰਾ ਕੁਝ ਸਾਂਭਣਾ ਤਾਂ ਤੁਸੀਂ ਆਖਣਾ ਵਾ, ਆਹ ਵੇਲਾ ਹੁਣ ਸਿਆਣਾ ਹੋ ਗਿਆ ਵਾ।
ਸਿਆਣਾ ਤਾਂ ਹੋ ਗਿਆ ਬਾਊ, ਫੇਰ ਵੀ ਉਹ ਸਵੇਰ ਦਾ ਖਪਣ ਡਿਆ ਬਾਹਰ ਤੋਂ, ਉਹਨੇ ਆਣ ਕੇ ਕਹਿਣਾ ਨੀਗਾ, ਉਹਨੇ ਮੈਨੂੰ ਕਹਿਣਾ, ਤੈਨੂੰ ਕਹਿਣਾ ਉਹਨੇ, ਵੇਖ ਲਈ ਦੋਵਾਂ ਨੂੰ ਸਾਨੂੰ ਬੋਲਣਾ ਉਹਨੇ ਆਣ ਕੇ।
ਮੰਮੀ ਮੇਰੀ ਗੱਲ ਸੁਣੋ, ਔਲਾਦ ਕਿਹਦੇ ਸਿਰ ਤੇ ਐਸ਼ਾਂ ਲੈਂਦੀ ਆ? ਮਾਂ ਪਿਓ ਦੇ ਸਿਰ ਤੇ ਤੇ ਜਾਂ ਵੱਡੇ ਭਰਾ ਦੇ ਸਿਰ ਤੇ। ਕਈ ਵੱਡੇ ਭਰਾ ਚੰਗੇ ਨਹੀਂ ਹੁੰਦੇ।
ਬਾਊ ਵੇਖ, ਚਲੋ ਠੀਕ ਆ, ਪਰ ਹੁਣ ਇੱਕੋ ਜਣਾ ਖਪਣ ਡਿਆ ਤੇ ਦੂਜਾ ਜਣਾ ਆਰਾਮ ਨਾਲ ਪੱਖੇ ਥੱਲੇ ਸੁੱਤਾ ਅੰਦਰ ਏਸੀ ਥੱਲੇ।
ਜਾਓ ਵੇਖ ਲਓ ਠਾਲ ਕੇ ਜੇ ਉੱਠਦਾ ਤੇ। ਆਹੋ, ਇੱਥੇ ਤੁਸੀਂ ਵੀ ਜੇ ਖੱਪਣ ਹੀ ਡਏ ਆ।
ਮਨੀ ਨੂੰ ਮੈਸੇਜ ਕਰਦਾ, ਮਨੀ ਦਾ ਗੁੱਸਾ ਬਹੁਤ ਭੈੜਾ। ਆਪਣੇ ਆਪ ਮੈਸੇਜ ਕਰਨਾ ਨੀ ਆਖਣਾ ਤੂੰ ਮੈਨੂੰ ਮੈਸੇਜ ਨਹੀਂ ਕੀਤਾ।
ਆਪਣਾ ਨੈਟ ਜੇ ਬੰਦ ਹੋਣ ਡਿਆ, ਮੇਰੇ ਤੇ ਝੱਟ ਗੁੱਸਾ ਕਰ ਦਿੰਦੇ ਆ। ਮੰਮਾ, ਮੰਮਾ ਜੀ।
ਹਾਂਜੀ, ਉੱਠੋ ਨਾ, ਉੱਠਦੇ ਨਹੀਂ ਆ, ਟਾਈਮ ਹੋਇਆ ਵਾ ਬਾਹਰ।
ਮੰਮਾ ਦੁੱਧ।
ਦੁੱਧ ਉੱਠ, ਮੂੰਹ ਹੱਥ ਧੋ, ਫੇਰ ਹੀ ਦੁੱਧ ਪੀਏਂਗੀ ਕਿ ਏਦਾਂ ਪੀ ਲੈਣਾ?
ਬਣ ਗਿਆ ਦੁੱਧ?
ਦੁੱਧ ਬਣਾ ਕੇ ਰੱਖਿਆ, ਉੱਠ ਕੇ ਬੁਰਸ਼ ਬਰਸ਼ ਕਰ, ਨਹਾ ਧੋ, ਫੇਰ ਹੀ ਆ ਕਿ ਏਦਾਂ ਮੰਜੇ ਤੇ ਸਭ ਕੁਝ ਲਿਆ ਲਿਆ ਦੇਈ ਜਾਵਾਂ?
ਨਹੀਂ ਮੰਮਾ, ਮੈਂ
ਇਹੋ ਹਰਕਤਾਂ ਦਾ ਕਰਕੇ ਮੁੰਡਾ ਤੇਰੇ ਤੇ ਖਿੱਚਦਾ ਵਾ ਤੇ ਤੂੰ ਬਾਜ ਨਹੀਂ ਆਉਂਦੀ।
ਮੰਮੀ ਉੱਠਦਿਆਂ ਉੱਠਦਿਆਂ ਤੁਸੀਂ ਫਿਰ ਉਹ ਗੱਲ ਕਰ ਦਿੰਦੇ ਹੁੰਦੇ ਆ। ਮੈਂ ਭਲਾ ਵੀਰ ਜੀ ਨੂੰ ਕੀ ਆਨੀ ਆ, ਮੁੰਡਾ ਖਿੱਚਦਾ ਵਾ।
ਆਪਣੀਆਂ ਥੋੜੀਆਂ ਜਿਹੀਆਂ ਗੁਰਮੀਤ ਆਦਤਾਂ ਸੁਧਾਰ ਲਾ। ਉਹ ਮੈਨੂੰ ਆਂਦਾ ਏਦਾਂ ਆ ਉਦਾਂ ਵਾ, ਉਹ ਵੀ ਬਾਹਰ ਮੁੰਡਿਆਂ 'ਚ ਫਿਰਦਾ ਤੁਰਦਾ ਵਾ।
ਨਹੀਂ ਮੰਮੀ ਜੀ, ਤੁਸੀਂ ਸਵੇਰੇ ਉੱਠਦਿਆਂ ਉੱਠਦੇ ਹੀ ਕਲਾਸ ਹਰ ਚੀਜ਼ ਦੇ।
ਤੂੰ ਉੱਠਦੇ ਹੁਣੇ ਤੇ ਤੂੰ ਨਹਾ ਧੋ ਕੇ ਕੱਪੜੇ ਪਾਉਣੇ ਤੇ ਮੈਂ ਕਾਲਜ ਚੱਲੀ ਆ ਤੇ ਕਾਲਜੋਂ ਆਣ ਕੇ ਮੈਂ ਪੜ੍ਹਨਾ, ਤੇ ਤੈਨੂੰ ਕਿਹੜੇ ਵੇਲੇ ਮੈਂ ਸਮਝਾਵਾਂ?
ਤੇ ਮੰਮੀ ਦੱਸੋ ਹੁਣ ਫੀਸ ਭਰੀ ਹੋਣ ਦੋ ਖਰਾਬ, ਮੈਂ ਨਹੀਂ ਜਾਂਦੀ।
ਨਾ ਜਾ, ਉਹ ਤੇ ਤੇਰੀ ਆਦਤ ਵਾ ਵੀ ਪੈਸੇ ਖਰਾਬ ਹੋ ਗਏ ਆ ਤੇ ਬਸ ਠੀਕ ਆ।
ਨਹੀਂ ਜੇ ਤੁਸੀਂ ਹਰ ਗੱਲ ਤੇ ਮੇਰਾ ਹੀ ਕਸੂਰ ਕੱਢੀ ਜਾਣਾ, ਮੇਰਾ ਹੀ ਕੱਢੀ ਜਾਣਾ। ਦੱਸੋ ਹੁਣ ਜੇ ਪੜ੍ਹਨਾ ਵਾ ਤੇ ਮੰਮਾ ਫਿਰ ਪੜ੍ਹਨਾ ਤੇ ਉਸੇ ਟਾਈਮ ਨਾਲ ਹੀ ਪੜ੍ਹਨਾ ਨਾ।
ਤੇ ਫਿਰ ਤੈਨੂੰ ਸਮਝਾਉਣਾ ਵੀ ਆ ਨਾ, ਕਿਹੜੇ ਵੇਲੇ ਸਮਝਾਵਾਂ, ਉਹ ਵੀ ਟਾਈਮ ਦੱਸ ਦੇ ਨਾ ਪੁੱਤ।
ਮੰਮੀ ਏਦਾਂ ਨਾ ਯਾਰ ਕਰਿਆ ਕਰੋ,
ਚੱਲ ਉੱਠ ਨਹਾ ਧੋ।
ਸਵੇਰੇ ਸਵੇਰੇ ਮੰਮਾ ਮੂਡ ਖਰਾਬ ਕਰ।
ਮਾਵਾਂ ਏਦਾਂ ਹੀ ਕਰਦੀਆਂ ਹੁੰਦੀਆਂ, ਧੀਆਂ ਨੂੰ ਡਾਟੀਆਂ ਹੀ ਚੰਗੀਆਂ ਹੁੰਦੀਆਂ ਧੀਆਂ।
ਚਲੋ ਮੰਮਾ ਆ ਗਈ ਮੈਂ। ਇਹਨੂੰ ਪਤਾ ਨਹੀਂ ਬਾਂਦਰ ਜੇ ਨੂੰ ਕੀ ਹੁੰਦਾ, ਇਹ ਮੰਮੀ ਨੂੰ ਖਿਜਾਉਂਦਾ ਰਹਿੰਦਾ, ਮੰਮੀ ਤਾਂ ਹੀ ਮੇਰੇ ਗਲ ਪੈਂਦੀ ਹੈ। ਨਹੀਂ ਤੇ ਬਾਂਦਰ ਦੀ ਮੈਂ ਕਲਾਸ ਲਾਉਂਗੀ ਚੰਗੀ ਤਰ੍ਹਾਂ।
ਬਲਜੀਤ,
ਹਾਂਜੀ।
ਉਹ ਪਾਣੀ ਲਿਆਈ।
ਆਈ। ਆ। ਕਿੱਦਾਂ ਭਰ ਗਿਆ ਝੋਨਾ?
ਹੂੰ।
ਰੋਜ਼ ਹੀ ਕਹਿੰਦੇ ਮੀਂਹ ਆ ਜਾਣਾ, ਮੀਂਹ ਆ ਜਾਣਾ, ਆ ਬੱਦਲ ਜਿਹਾ ਹੋ ਕੇ ਗੁੰਮ ਲੱਗ ਜਾਂਦਾ ਵਾ।
ਉਹਦਾ ਕੱਲ ਪਏ ਨੇ ਤਵਾੜੀ ਲਾ ਛੜਿਆ ਕੇ।
ਤੇ ਅੱਜ ਵੀ ਆਹੋ ਕੁਛ ਹੋਣ ਡਿਆ ਵਾ, ਪੱਤਾ ਨੀ ਕਿਤੇ ਹਿੱਲਣ ਡਿਆ।
ਬੁਰਾ ਹਾਲ ਆ। ਮੀਂਹ ਮਗਰੋਂ ਦਾ ਬੱਤੀ ਪਹਿਲਾਂ ਬੰਦ ਹੋ ਜਾਂਦੀ ਆ।
ਆਹੋ।
ਨਾ ਕੱਲ ਮੀਂਹ ਪਿਆ ਨਾ ਚੱਜ ਨਾਲ ਗੱਲ ਨਾ ਬੱਤੀ, ਸਾਰਾ ਨਾਗਾ ਬੰਦ ਹੀ ਲੰਘ ਗਿਆ।
ਚਲੋ ਠੀਕ ਆ, ਐਵੇਂ ਨਾ ਖਪਿਆ ਕਰੋ, ਆਪੇ ਆ ਜੂਗੀ ਬੱਤੀ ਤੇ ਆਪੇ ਸਾਰੇ ਕੰਮ ਹੋ ਜਾਣੇ ਆ।
ਨਹੀਂ ਤਾਂ ਡੰਗਰ ਉੱਥੇ ਹੀ ਬੱਝੇ, ਉੱਠਿਆ ਨੀਗਾ ਸੂਰਮਾ ਜੇ।
ਨਹੀਂ, ਹਜੇ ਨਹੀਂ ਉੱਠਿਆ।
ਉਹ ਠਾਲਾ ਸੂਰਜ ਵੇ ਕਿੱਥੇ ਦਾ ਕਿੱਥੇ ਆ ਗਿਆ ਵਾ।
ਕੋਈ ਗੱਲ ਨਹੀਂ, ਉੱਠ ਹੀ ਜਾਣਾ ਉਹਨੇ, ਸਾਰੀ ਦਿਹਾੜੀ ਮੁੜ ਕੇ ਤੁਰੇ ਹੀ ਫਿਰਨਾ, ਮੁੜ ਕੇ ਕਿਹੜਾ ਉਹਨੇ ਘਰ ਵੜਨਾ ਵਾ।
ਕੰਮ ਥੋੜੀ ਕਰਨਾ ਕੋਈ, ਅਵਾਰਾਗਰਦੀ ਕਰਨੀ ਆ।
ਤੁਹਾਨੂੰ ਅਵਾਰਾਗਰਦੀ ਲੱਗਦੀ ਆ।
ਤੇ ਅਵਾਰਾਗਰਦੀ ਕਾਲਜ ਜਾਂਦੇ ਕੀ ਕਰਦੇ, ਕਿੰਨਾ ਕੁ ਪੜ੍ਹ, ਮੈਂ ਕਦੀ ਕਿਤਾਬ ਖੋਲੀ ਵੇਖੀ ਨਹੀਂ ਅਜੇ ਤੱਕ ਇਹਨੂੰ।
ਚਲੋ ਬਾਬਾ।
ਪੈਸੇ ਹੀ ਬਸ ਮੰਗ ਲਏ, ਕਦੀ 200 ਦੇ ਤੇ ਕਦੀ 500 ਦੇ, ਕਦੀ 1000 ਦੇ ਦੋ।
ਜਦੋਂ ਤੁਸੀਂ ਪੜ੍ਹਦੇ ਸੀ, ਤੁਸੀਂ ਕਿਤੇ ਸਦਾ ਹੀ ਬੁੱਕਾਂ ਖੋਲ ਕੇ ਉਹਦੇ ਬੁੱਕਾਂ ਦੇ ਵਿੱਚ ਹੀ ਮੂੰਹ ਮਾਰ ਛੱਡਦੇ ਸੀ ਭਲਾ?
ਉਹ ਇਹਨੇ ਪੜ੍ਹੇ ਸਰਕਾਰੀ ਸਕੂਲੇ ਹੀ, ਸਾਨੂੰ ਉਹਦੇ ਪਖੰਡ ਆਉਂਦੇ ਨਹੀਂ ਸੀ।
ਤੇ ਜੇ ਤੁਸੀਂ ਸਰਕਾਰੀ ਸਕੂਲੇ ਪੜ੍ਹੇ ਸੀ ਤੇ ਫਿਰ ਉਹਨੂੰ ਕਿਉਂ ਦੂਜੇ ਸਕੂਲੇ ਪਾਇਆ, ਉਹਨੂੰ ਕਿਉਂ ਕਾਲਜ ਹੁਣ ਦੂਜੇ ਪਾਇਆ, ਦੱਸੋ ਪਹਿਲਾਂ ਮੈਨੂੰ।
ਮਾਂ ਮੇਰੀ ਨਹੀਂ ਮੰਨਦੀ, ਆਂਦੀ ਨਹੀਂ ਇਹਨੂੰ ਪੜ੍ਹ ਲਿਖ ਕੇ ਵੱਡਾ ਅਫਸਰ ਬਣਾਉਣਾ ਵਾ।
ਹਾਂ।
ਜਿਹੜੇ ਹਿਸਾਬ ਨਾਲ ਸੁੱਤਾ ਰਹਿੰਦਾ, ਮੇਰੇ ਹਿਸਾਬ ਨਾਲ ਅਫਸਰ ਲੱਗ ਗਿਆ ਵਾ ਇਹ।
ਚਲੋ ਠੀਕ ਆ ਬਾਬਾ, ਤੁਹਾਡੇ ਨਾਲ ਤੇ
ਠੀਕ ਨੀ ਗਾ, ਉਹਨੂੰ ਠਾਲ। ਕੰਮ ਤਾਂ ਨਾ ਨਹੀਂ ਡਾਉਣਾ ਉਹਨੂੰ, ਕੋਈ ਭੂਏ ਚੜਾਇਆ ਮਾਂ ਨੋ ਸੱਸ ਨੇ ਤੁਸੀਂ।
ਚੰਗਾ। ਚੰਗਾ।
ਚੰਗਾ ਕਹਿ ਛੱਡਣਾ, ਮੁੜ ਕੇ ਗੱਲ ਨਹੀਂ ਬਾਤ ਨਹੀਂ ਕੋਈ। ਜੇ ਆਖਰ ਫਿਰ ਮਿਰਚਾਂ ਲੱਗਦੀਆਂ ਉਹਨੂੰ ਨਿਆਣੇ ਨੂੰ ਆਂਦਾ ਵਾ, ਇਹਨੇ ਭਲਾ ਨਿਆਣਾ ਹੀ ਰਹਿਣਾ ਵਾ ਹੁਣ।
ਮਣੀ।
ਹਾਂਜੀ ਭਾਬੀ।
ਉੱਠ ਬਾਊ, ਉੱਥੇ ਬਰੰਟ ਜਾਰੀ ਹੋ ਗਈ ਓ।
ਕੀ ਕੀ ਗੱਲ ਕੀ ਗੱਲ ਹੋ ਗਈ ਹੈ?
ਜੋ ਰੋਜ਼ ਹੁੰਦਾ ਹੁੰਦਾ।
ਹੁਣ ਕੀ ਗਿਆ? ਹੁਣ ਕੀ ਹੋ ਗਿਆ ਵਾ?
ਉਹ ਤੇਰਾ ਵੀਰ ਆ ਗਿਆ ਈ ਖਪਦਾ ਤਪਦਾ, 9 ਵੱਜ ਗਏ 9।
ਉਹ ਵੀਰ ਨੂੰ ਕਿਹਾ ਰੋਜ਼ਾ ਸੌਂ ਲੈਂਦੇ ਘੜੀ, ਮੈਂ ਮੁੜ ਕੇ ਕਾਲਜ ਜਾਣਾ ਹੁੰਦਾ, ਤੈਨੂੰ ਪਤਾ ਸਾਰੀ ਦੁਪਹਿਰ ਮੇਰੀ ਉੱਥੇ ਨਿਕਲ ਜਾਂਦੀ ਹੈ।
ਉੱਠ ਕੇ ਤੂੰ ਵੀ ਥੋੜਾ ਬਹੁਤਾ ਸਿਰ ਸਿਰ ਕਰਾ ਦਿਆ ਕਰ, ਸਾਰੀ ਦੁਨੀਆ ਕਾਲਜ ਜਾਂਦੀ ਆ। ਮੈਂ ਤੇ ਆਪ ਪਰਦੇ ਪਾਉਣੀ ਥੱਕ ਜਾਂਦੀ ਆ, ਪਰ ਤੂੰ ਵੀ ਆਪਣਾ ਦਿਮਾਗ ਵਰਤ ਲਿਆ ਕਰ। ਅਸੀਂ ਮਾਵਾਂ ਧੀਆਂ ਕਿੰਨੇ ਕੁ ਪਰਦੇ ਪਾਈ ਜਾਇਆ ਕਰੀਏ।
ਕੋਈ ਨਹੀਂ ਭਾਬੀ, ਤੈਨੂੰ ਪਤਾ ਤੂੰ ਕਹਿ ਦਿੰਦੀ ਵੀਰ ਨੂੰ ਮਨਾ ਲਿਆ ਕਰ, ਕੋਈ ਨਹੀਂ ਸੁੱਤਾ ਉਹ, ਸੌਂ ਲੈਂਦੇ ਮੈਨੂੰ ਘੜੀ, ਕੋਈ ਨਹੀਂ ਹੋਰ 9:30 ਵਜੇ ਉੱਠਦਾ ਫਿਰ ਮੈਂ, ਕੋਈ ਗੱਲ ਨਹੀਂ।
ਚੱਲ ਠੀਕ ਆ, ਸੌਂ ਜਾ। ਜਦੋਂ ਉਹ ਆ ਜਾਊਗਾ ਨਾ, ਫੇਰ ਵੇਖੀ ਕਿੱਦਾਂ ਖੁੰਬ ਵਾਂਗੂ ਉੱਠ ਕੇ ਬਹਿੰਦਾ। ਉੱਠ ਕੇ ਤੇ ਮੈਂ ਚਾਹ ਬਣਾਉਣੀ ਆ, ਤੇ ਉੱਠ ਕੇ ਤੇ ਫਟਾਫਟ ਖੜਾ ਹੋ ਜਾ, ਬਸ ਉਹਨੂੰ ਦਿਖਣਾ ਚਾਹੀਦਾ ਵੀ ਉੱਠ ਕੇ ਬੈਠਾ ਵਾ। ਮੇਰੇ ਦਿਵਾਲੇ ਨਾ ਕਰਾ ਦਿਆ ਕਰ, ਤੂੰ ਆਂਦਾ ਭੂਏ ਚੜਾਇਆ ਵਾ। ਚੱਲ ਚੱਲ ਫਟਾਫਟ ਛਾਲ ਮਾਰ।
ਚੱਲ ਭਾਬੀ ਉੱਠਦਾ ਮੈਂ, ਕੋਈ ਨਹੀਂ ਚੱਲਦਾ। ਕੀ ਯਾਰ ਵੀਰ ਨੇ ਵੀ ਨਾ ਰੌਲਾ ਪਾਈ ਜਾਂਦਾ। ਤੇਰਾ ਭਲਾ ਜੇ ਮੈਸੇਜ ਆਈ ਉਹ ਗੁਰਮੀਤ ਦੇ, ਤਾਂ ਉਹਨੇ ਕਹਿਣਾ ਸਵੇਰ ਦਾ ਉੱਠ ਕੇ ਮੈਸੇਜ ਵੀ ਨਹੀਂ ਕੀਤਾ ਮੈਨੂੰ, ਮੈਂ ਤਾਂ ਵੇਖਿਆ ਹੀ ਨਹੀਂ। ਗੁੱਡ ਮਾਰਨਿੰਗ ਜਾਨ। ਲਓ ਜੀ, ਫੋਨ ਬਾਅਦ 'ਚ ਹੀ ਲਾਵਾਂ, ਉਹ ਨਾ ਹੋਵੇ ਕਿਤੇ ਵੀਰ ਆ ਜੇ ਉੱਤੇ, ਉਹ ਝੰਬੜਦਾ ਪਿਆ ਕਿਤੇ ਆਉਂਦਾ, ਮੰਮੀ ਵੀ ਨਾ ਕਿਤੇ ਕੋ ਕਹੇ। ਚੱਲ ਬਾਹਰ ਹੀ ਜਾਂਦਾ ਫਿਰ, ਮੈਸੇਜ ਪਾਤਾ ਹੁਣ, ਇੱਕ ਮੈਸੇਜ ਹੋਰ ਪਾ ਦੇਣਾ ਉਹਨੂੰ, ਕਹਿੰਦਾ ਵੀ ਰੁਕ ਜਾ ਬਾਅਦ 'ਚ ਕਰਦਾ ਤੈਨੂੰ, ਰਿਕਾਰਡਿੰਗ ਹੀ ਪਾ ਦਿੰਦਾ ਉਹਨੂੰ ਮੈਂ ਕਿਹਾ।
ਮੈਂ ਤੁਹਾਨੂੰ ਨਾ ਬਾਅਦ 'ਚ ਕਰਦਾ ਥੋੜ੍ਹੇ ਚਿਰ ਨੂੰ ਫੋਨ, ਵੀਰ ਆਇਆ ਘਰੇ ਅਤੇ ਮੈਂ ਹੁਣੇ ਉੱਠਿਆ ਯਾਰ। ਰਾਤੀ ਤੈਨੂੰ ਪਤਾ ਗੱਲ ਕਰਦੇ ਲੇਟ ਬੜਾ ਹੋ ਗਏ ਸੀ ਤਾਂ ਕਰਕੇ। ਅਤੇ ਹੁਣ ਮੈਂ ਲੱਗਾ ਵਾਂ ਨਹਾਉਣ ਧੋਣ, ਨਹਾ ਧੋ ਕੇ ਅਤੇ ਫਿਰ ਰੈਡੀ ਹੋ ਕੇ ਅਤੇ ਫਿਰ ਮੈਂ ਤੈਨੂੰ ਕਾਲ ਕਰਕੇ ਦੱਸਦਾ ਤੈਨੂੰ ਕਿੱਥੇ ਮਿਲਣਾ ਆਪਾਂ, ਚੰਗਾ? ਓਕੇ ਬਾਏ, ਰੈਡੀ ਹੋ ਜੀ ਜਲਦੀ, ਚੰਗਾ? ਹਾਂ ਠੀਕ ਹੈ। ਚੱਲ ਕੰਮ ਕਰੀ ਸਾਰੇ ਆਪਾਂ ਫੋਨ ਰੱਖੀ। ਲੈ ਭਾਬੀ ਨੇ ਟੀ-ਸ਼ਰਟ ਪ੍ਰੈਸ ਕਰਕੇ ਰੱਖ ਲਈ, ਭਾਬੀ ਹੋਵੇ ਤੇ ਇੱਦਾਂ ਦੀ। ਆਏ ਹਾਏ, ਭਾਬੀ ਨੂੰ ਪਤਾ ਦਿਓਰ ਮੇਰੇ ਨੇ ਟੌਰ ਸ਼ੌਰ ਕੱਢ ਕੇ ਜਾਣਾ ਹੁੰਦਾ ਵਾ, ਇਹ ਕਰਕੇ। ਚੱਲ ਟੀ-ਸ਼ਰਟ ਪਾ ਲਈ ਆ, ਬੂਟ ਕਿੱਥੇ ਮੇਰੇ ਯਾਰ? ਜਲਦੀ ਤਿਆਰ ਹੋਵਾਂ, ਉਹ ਨਾ ਹੋਵੇ ਗੁਰਮੀਤ ਮੁੜ ਕੇ ਕਹਿ ਦੇ ਵੀ ਕਿਤੇ ਲੇਟ ਹੋ ਗਿਆ। ਭਾਬੀ,
ਦੱਸ।
ਭਾਬੀ ਮੇਰੇ ਬੂਟ ਕਿੱਥੇ ਆ?
ਇੱਥੇ ਹੀ ਆ, ਮੰਜੇ ਥੱਲੇ ਰੱਖੇ ਸੀ।
ਮੰਜੇ ਥੱਲੇ? ਇੱਥੇ ਤੇ ਹੈ ਨਹੀਂ ਮੰਜੇ ਥੱਲੇ।
ਉਹ ਬਾਹਰਲੇ ਬੈੱਡ ਦੇ ਮੰਜੇ ਥੱਲੇ।
ਅੱਛਾ ਬਾਹਰਲੇ ਬੰਨੇ, ਠੀਕ ਠੀਕ ਆ, ਆ ਗਿਆ।
ਨੀ ਗੁਰਮੀਤ ਹੁਣ ਨਿਕਲਿਆ, ਹੁਣ ਨੀ ਤੂੰ ਲੇਟ ਹੁੰਦੀ।
ਹੈਲੋ, ਹਾਂ ਤਿਆਰ ਆ? ਹੂੰ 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 ਠੀਕ ਆ। ਆਹੋ ਨਹੀਂ ਲੇਟ ਨਾ ਹੋਵੀਂ, ਤੂੰ ਮੇਰੇ ਨਾਲ ਜਾਣਾ ਵਾ। ਨਹੀਂ ਨਹੀਂ ਮੇਰੇ ਨਾਲ ਚੱਲਣਾ ਵਾ, ਮੈਂ ਨਹੀਂ ਪਤਾ। ਤੂੰ ਕੈਂਸਲ ਕਰ ਦੇ, ਮੈਂ ਵੀ ਕਰ ਦੇਣਾ, ਮੈਂ ਜਾਣਾ ਹੀ ਨਹੀਂ ਫਿਰ। ਹਾਂ ਮੈਂ ਨਹੀਂ ਜਾਣਾ, ਤੂੰ ਮੇਰੇ ਨਾਲ ਜਾਵੀਂ। ਠੀਕ ਹੈ ਠੀਕ ਹੈ, ਚੰਗਾ ਚੰਗਾ, ਮੈਂ ਬਸ ਨਿਕਲਦੀ ਹਾਂ, ਨਿਕਲਣੇ ਵਾਲੀ ਹਾਂ। ਠੀਕ ਹੈ ਠੀਕ ਹੈ, ਓਕੇ ਓਕੇ ਓਕੇ। ਬਸ ਆਈ ਮੰਮੀ। ਚੰਗਾ ਮੰਮੀ ਮੈਂ ਚੱਲੀ ਫਿਰ।
ਹਾਏ ਨੀ ਗੁਰਮੀਤ, ਤੂੰ ਲਿਪਸਟਿਕ ਲਾ ਕੇ ਕਾਲਜ ਚੱਲੀ ਆ?
ਕਦੋਂ ਨਾ ਆਈ ਆ?
ਆ ਵੇਖਾਂ ਲਾਈ।
ਕਿੱਥੇ ਆ ਮੰਮੀ? ਉਦਾਂ ਹੀ ਉਹ ਤੇ।
ਹਾਏ ਸੜ ਗਈ ਮੇਰੀ ਕਿਸਮਤ।
ਉਹ ਮੰਮੀ ਲਿਪ ਗਲੋਸ ਲਾਈ ਆ, ਉਹਦੇ ਨਾਲ ਹੋ ਜਾਂਦਾ ਥੋੜਾ ਜਿਹਾ।
ਦੁਰ ਫਿੱਟੇ ਮੂੰਹ ਤੇਰਾ, ਮੈਂ ਅੰਨੀ ਆ?
ਉਹ ਨਹੀਂ
ਤੈਨੂੰ ਮੈਂ ਜੰਮਿਆ ਵਾ ਪਾਲਿਆ, ਮੈਨੂੰ ਨੀ ਪਤਾ। ਹਾਵੇ ਬੁੱਲ ਤੇਰੇ ਸਾਰੇ ਸੂਹੇ ਹੋਏ, ਕਿੱਡਾ ਤੂੰ ਨਵਾਂ ਸੂਟ ਪਾਇਆ ਜੇ ਕੱਲ ਬੁਟੀਕ ਕੋ ਲਿਆ ਕੇ ਦਿੱਤਾ।
ਆਵੇ
ਤੇਰਾ ਤੇ ਟੌਰ ਨੀ ਪਾਇਆ ਜਾਂਦਾ, ਤੇਰਾ ਕਾਲਜ ਜਾਣ ਵਾਲੀਆਂ ਗੱਲਾਂ ਵਾ।
ਮੰਮੀ ਹੁਣ ਜੇ ਬੁਟੀਕ ਤੇ ਸੂਟ ਦਿੱਤਾ ਸੀ ਤੇ ਪਾਉਣ ਨੂੰ ਤੇ ਦਿੱਤਾ ਸੀ।
ਹਾਏ ਹਾਏ ਦੁਰ ਫਿਟੇ ਮੂੰਹ ਤੇਰਾ ਤੇ ਨਾਲ ਹੀ ਮੇਰਾ ਜਿੰਨੇ ਤੈਨੂੰ ਜੰਮਿਆ ਵਾ। ਤੂੰ ਤੇ ਗਾੜੀਆਂ ਮੈਨੂੰ ਸਵਾਲ ਜਵਾਬ ਹੀ ਬੜੇ ਕਰਨ ਡੈ ਪਈ ਆ।
ਮੰਮੀ ਸਵਾਲ ਜਵਾਬ ਤੇ ਤੁਸੀਂ ਕਰਨ ਲੱਗ ਜੇ, ਤੁਸੀਂ ਮੇਰੀ ਫੀਸ ਭਰਾ ਕੇ ਸਾਰਾ ਕੁਝ ਕਰਕੇ ਪੜਨ ਨੂੰ ਹੁਣ ਤੁਸੀਂ ਮੈਨੂੰ ਸਵਾਲ ਜਵਾਬ ਕਰਦੇ। ਚੰਗਾ ਮੈਂ ਚੱਲਨੀ ਮੰਮਾ, ਬਾਏ।
ਹਾਂ।
ਲੈ ਆਵੇ ਪਏ ਮਾਤਾ, ਗੁੱਡ ਮਾਰਨਿੰਗ।
ਜੱਦਾ ਗੁੱਡ ਮਾਰਨਿੰਗ ਦਾ।